ਕਿਸ ਨੇ ਬੀਜੇ ਕਿਸੇ ਨੇ ਖਾਣੇ, ਤੇਰੇ ਦਾਣੇ ਤੇਰੇ ਭਾਣੇ। ਕਿਸਾਨ ਹਰ ਇੱਕ ਮਾਰ ਝੱਲ ਸਕਦਾ ਹੈ, ਪਰ ਜਿਹੜੀ ਕੁਦਰਤ ਦੀ ਮਾਰ ਹੈ ਨਾ, ਉਹ ਝੱਲਣੀ ਕਿਸਾਨ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਜਦੋਂ ਪੱਕੀ ਹੋਈ ਫਸਲ ਸੋਨੇ ਵਾਂਗ ਖੇਤਾਂ ਦੇ ਵਿੱਚ ਲਹਿਰਾ ਰਹੀ ਹੋਵੇ ਅਤੇ ਉੱਤੋਂ ਜਦੋਂ ਮੌਸਮ ਬੇਈਮਾਨ ਹੁੰਦਾ ਹੈ ਤਾਂ ਕਿਸਾਨ ਦਾ ਦਿਲ ਧੜਕਦਾ ਹੈ। ਪੰਜ ਸੱਤ ਦਿਨ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਦੇ ਕਿ ਜਿਸ ਦੇ ਨਾਲ ਸਾਰੇ ਹੀ ਦਾਣੇ ਆਪੋ ਆਪਣੇ ਟਿਕਾਣੇ ਤੇ ਪਹੁੰਚਣ ਅਤੇ ਸਤਿਗੁਰਾਂ ਦੇ ਭਾਣੇ ਦੇ ਵਿੱਚ ਸਾਰਾ ਤੂੜੀ ਤੰਦ ਸਾਂਭਿਆ ਜਾਵੇ। ਕਿ ਅੱਜ ਫਿਰ ਇੱਕ ਵਾਰ ਜਿਹੜਾ ਮੌਸਮ ਬੇਖਰਾਬ ਹੋ ਰਿਹਾ ਹੈ, ਤੁਸੀਂ ਇੱਕ ਪਾਸੇ ਪੱਕੀਆਂ ਕਣਕਾਂ ਦੇ ਵਿੱਚ ਵਾਢੀ ਦਾ ਜ਼ੋਰ ਅਤੇ ਮੌਸਮ ਵੀ ਬੇਈਮਾਨ ਹੁੰਦਾ ਜਾ ਰਿਹਾ ਹੈ। ਜਦੋਂ ਚਾਰ ਚਫੇਰਿਓਂ ਬੱਦਲ ਚੜ੍ਹ ਕੇ ਆਵੇ ਅਤੇ ਹਨੇਰੀ ਰੁੱਖ ਦਾ ਰੁੱਖ ਬਣਿਆ ਹੋਵੇ ਤਾਂ ਹਰ ਇੱਕ ਕਿਸਾਨ ਦਾ ਦਿਲ ਧੜਕਦਾ ਹੈ। ਕਿ ਛੇ ਮਹੀਨੇ ਪੁੱਤਾਂ ਵਾਂਗੂ ਆਪਣੀ ਫਸਲ ਨੂੰ ਜਦੋਂ ਪਾਲਿਆ ਹੋਵੇ ਅਤੇ ਉਸ ਦੇ ਉੱਪਰ ਨੁਕਸਾਨ ਹੁੰਦਾ ਦੇਖਿਆ ਨਹੀਂ ਜਾਂਦਾ। ਸੋ ਅੱਜ ਕਣਕ ਕੱਟ ਰਹੇ ਹਾਂ, ਜਿਸ ਤਰ੍ਹਾਂ ਕਿ ਪਹਿਲਾਂ ਬਹੁਤ ਵਧੀਆ ਦਿਨ ਤੇ ਅੱਜ ਇੱਕਦਮ ਮੌਸਮ ਦੇ ਵਿੱਚ ਫਿਰ ਤਬਦੀਲੀ ਆਈ ਤੇ ਬੱਦਲ ਕਿਣਮਿਣ ਜਿਹੀ ਸ਼ੁਰੂ ਹੋ ਰਹੀ ਹੈ। ਸਤਿਗੁਰ ਕਿਰਪਾ ਕਰੇ ਕਿ ਥੋੜ੍ਹੇ ਜਿਹੇ ਦਿਨ ਕਿਸਾਨਾਂ ਨੂੰ ਬਖਸ਼ਿਸ਼ ਕਰੇ ਕਿ ਜਿਸ ਦੇ ਨਾਲ ਮੌਸਮ ਸਾਫ਼ ਰਵੇ ਅਤੇ ਦਾਣਾ ਦਾਣਾ ਹਰ ਇੱਕ ਸਾਂਭਿਆ ਜਾਵੇ, ਤੂੜੀ ਤੰਦ ਸਾਂਭਿਆ ਜਾਵੇ। ਸੋ ਤੁਸੀਂ ਮੌਸਮ ਜਿਹੜਾ ਕਿ ਫਿਰ ਇੱਕ ਵਾਰ ਬਰਸਾਤ ਦਾ ਬਣਦਾ ਜਾ ਰਿਹਾ ਹੈ, ਸੋ ਉੱਥੇ ਹੀ ਕਿਸਾਨਾਂ ਦੇ ਜਿਹੜੀ ਫਸਲ ਹੈ ਕਣਕ, ਉਹ ਬਿਲਕੁਲ ਤਿਆਰ ਬਰ ਤਿਆਰ ਖੜ੍ਹੀ ਹੈ ਤੇ ਵਾਢੀ ਦਾ ਜ਼ੋਰ ਹੈ। ਸੋ ਸਤਿਗੁਰਾਂ ਨੂੰ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਕਿ ਫਸਲ ਆਪਣੇ ਟਿਕਾਣੇ ਦੇ ਉੱਤੇ ਚਲੀ ਜਾਵੇ, ਦਾਣਾ ਦਾਣਾ ਸਾਂਭਿਆ ਜਾਵੇ, ਕਿਉਂਕਿ ਪਤਾ ਨਹੀਂ ਇਹ ਕਿਸ ਕਿਸ ਦੇ ਮੂੰਹ ਦੇ ਵਿੱਚ ਇਹ ਦਾਣਾ ਪੈਣਾ ਹੈ ਤੇ ਕਿਸਾਨਾਂ ਨੂੰ ਵੀ ਇਸ ਦਾਣੇ ਤੋਂ ਬਹੁਤ ਜ਼ਿਆਦੀਆਂ ਉਮੀਦਾਂ ਹੁੰਦੀਆਂ ਹਨ। ਹਰ ਇੱਕ ਕਿਰਤ ਕਰਦਾ ਹੈ, ਪਰਿਵਾਰ ਪਾਲਦਾ ਹੈ। ਬਹੁਤ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਲੋੜਾਂ ਹਨ, ਉਹ ਇਸ ਕਣਕ ਦੀ ਫਸਲ, ਝੋਨੇ ਦੀ ਫਸਲ, ਜੋ ਵੀ ਫਸਲ ਬੀਜਦਾ ਹੈ, ਉਸ ਤੇ ਨਿਰਭਰ ਕਰਦੀ ਹੈ। ਸੋ ਮੌਸਮ ਜਦੋਂ ਇਸ ਤਰ੍ਹਾਂ ਬੇਈਮਾਨ ਹੁੰਦਾ ਹੈ ਤਾਂ ਹਰ ਇੱਕ ਕਿਸਾਨ, ਹਰ ਇੱਕ ਜ਼ਿਮੀਂਦਾਰ ਭਰਾ ਦਾ ਦਿਲ ਧੜਕਦਾ ਹੈ। ਸਤਿਗੁਰ ਕਿਰਪਾ ਕਰੇ ਕਿ ਇਹ ਸੁਨਹਿਰੀ ਰੰਗੀਆਂ ਫਸਲਾਂ ਆਪੋ ਆਪਣੀ ਤਿਜੋਰੀ ਦੇ ਵਿੱਚ ਜਾ ਕੇ ਟਿਕ ਜਾਣ। ਵਾਹਿਗੁਰੂ ਕਿਰਪਾ ਕਰ ਕਿ ਥੋੜ੍ਹੇ ਜਿਹੇ ਦਿਨ ਕਿਸਾਨਾਂ ਨੂੰ ਬਖਸ਼ਿਸ਼ ਕਰ, ਤਾਂ ਜੋ ਕਿ ਹਰ ਇੱਕ ਦਾਣਾ ਦਾਣਾ ਸਾਂਭਿਆ ਜਾਵੇ। ਉਹਦਿਆਂ ਰੰਗਾਂ ਨੂੰ ਉਹੀਓ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਕਿ ਜਿਸ ਤਰ੍ਹਾਂ ਦਿਨ ਬਾ ਦਿਨ ਇਨਸਾਨ ਜਦੋਂ ਸਵੇਰੇ ਉੱਠਦਾ ਹੈ, ਉਸਦੇ ਵਿਚਾਰ ਬਦਲਦੇ ਹਨ, ਉਸਦਾ ਸੁਭਾਅ ਬਦਲਦਾ ਹੈ। ਉਸੇ ਤਰ੍ਹਾਂ ਹੀ ਅੱਜ ਦਿਨ ਦੇ ਵਿੱਚ ਸ਼ੁਰੂਆਤ ਕੀਤੀ ਸੀ ਕਣਕ ਕਟਾਈ ਦੀ, ਤੇ ਸਭ ਤੋਂ ਪਹਿਲਾਂ ਬੜਾ ਗਰਮੀ, ਧੁੱਪ, ਫਿਰ ਠੰਡੀ ਠੰਡੀ ਹਵਾ ਚੱਲੀ। ਤੇ ਹੁਣ ਕੁਛ ਕੁ ਸਮਾਂ ਪਹਿਲਾਂ ਬੜੀ ਬਰਸਾਤ ਦਾ ਰੁੱਖ ਇੱਕਦਮ ਬਣਿਆ ਤੇ ਫਿਰ ਇੱਕ ਵਾਰੀ ਮਨ ਦੇ ਵਿੱਚ ਡਰ ਪੈਦਾ ਹੋਇਆ ਅਤੇ ਬਾਅਦ ਦੇ ਵਿੱਚ ਜਦ ਦੇਖਿਆ ਆਤਮਾ ਨੇ ਹਰਿਆ ਭਰਿਆ ਮੌਸਮ ਕੀਤਾ, ਫਿਰ ਧੁੱਪ ਲੱਗੀ ਅਤੇ ਫਿਰ ਕੰਮ ਕਟਾਈ ਦਾ ਸ਼ੁਰੂ ਕੀਤਾ। ਕਿਉਂਕਿ ਸਤਿਗੁਰਾਂ ਦੇ ਰੰਗ ਹਨ, ਉਸ ਦੇ ਹੁਕਮ ਵਿੱਚ ਰਹਿਣਾ ਹੈ। ਸਿੱਖ ਨੂੰ ਤਾਂ ਸਿਰਫ ਗੁਰੂ ਸਾਹਿਬਾਨਾਂ ਨੇ ਅਰਦਾਸ ਬਖਸ਼ਿਸ਼ ਕੀਤੀ ਹੈ ਕਿ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਸਕਦੇ ਹਾਂ ਕਿ ਜਿਹੜੇ ਦਾਣੇ ਹਨ ਇਹ ਆਪਣੇ ਟਿਕਾਣੇ ਤੇ ਪਹੁੰਚਣ, ਪਸ਼ੂਆਂ ਦੇ ਵਾਸਤੇ ਤੂੜੀ ਬਣੇ। ਦਸ ਪੰਦਰਾਂ ਦਿਨਾਂ ਦੀ ਸਾਰੀ ਇਹ ਖੇਡ ਹੁੰਦੀ ਹੈ। ਤੇ ਪਰ ਜਦੋਂ ਮੌਸਮ ਬੇਈਮਾਨ ਹੁੰਦਾ ਹੈ, ਇੱਕ ਵਾਰੀ ਚਿੱਤ ਹਰ ਕਿਸੇ ਦਾ ਡੋਲਦਾ ਹੈ। ਸਾਡੇ ਜਹਾਜ਼ ਬਾਜੀ ਹੁਣੀ ਵੀ ਆਰਾਮ ਕਰ ਰਹੇ ਆ, ਸਵੇਰ ਦੇ ਲੱਗੇ ਹਨ ਮਸ਼ੀਨ ਕਟਾਈ ਤੇ। ਇੱਕ ਵਾਰੀ ਫਿਰ ਜਿਹੜਾ ਆਸਮਾਨ ਵੱਲ ਬੱਦਲ ਬਣਦੇ ਜਾ ਰਹੇ ਹਨ ਜੀ। ਇਹ ਬੱਦਲ ਹੀ ਜ਼ਿਮੀਂਦਾਰ ਕਿਸਾਨਾਂ ਨੂੰ ਫਿਕਰਾਂ ਦੇ ਵਿੱਚ ਪਾਉਂਦੇ ਹਨ। ਜਦੋਂ ਇਸ ਤਰ੍ਹਾਂ ਨਜ਼ਰ ਮਾਰਦੇ ਹਾਂ ਫਸਲਾਂ ਵੱਲ ਤੇ ਬੜਾ ਸੋਹਣਾ ਜਿਹਾ ਲੱਗਦਾ ਹੈ, ਤੇ ਪਰ ਜਦੋਂ ਇਸ ਤਰ੍ਹਾਂ ਨਿਗਾਹ ਮਾਰਦੇ ਹਾਂ ਉੱਪਰ ਵੱਲ ਨੂੰ ਤਾਂ ਫਿਰ ਡਰ ਲੱਗਦਾ ਹੈ। ਉਸਨੇ ਹੀ ਦੁੱਖ ਪਾਉਣੇ ਹਨ, ਉਸਨੇ ਹੀ ਦਰਦ ਅਤੇ ਦੁੱਖ ਪਰਮਾਤਮਾ ਨੇ ਹੀ ਵੰਡਾਉਣੇ ਹਨ। ਪਰਮਾਤਮਾ ਸਭ ਤੇ ਕਿਰਪਾ ਕਰੇ, ਚੜ੍ਹਦੀ ਕਲਾ ਤੇ ਤੰਦਰੁਸਤੀ ਦੀਆਂ ਦਾਤਾਂ ਸਭ ਨੂੰ ਬਖਸ਼ਿਸ਼ ਕਰੇ। ਅਤੇ ਜੋ ਕਟਾਈ ਫਸਲ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਉਹ ਹਰ ਇੱਕ ਦਾ ਉਸ ਨੂੰ ਫਿਕਰ ਹੈ।
ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਪੰਛੀ ਵੀ ਆਪਣੇ ਵਾਸਤੇ ਦਾਣਾ ਚੁੱਕ ਕੇ ਇਕੱਠੇ ਕਰਦੇ ਹਨ। ਕੰਬਾਈਨ ਕਣਕ ਦੀ ਵਢਾਈ ਕਰ ਰਹੀ ਹੈ ਜੀ। ਦੋ ਤਿੰਨ ਦਿਨ ਤੋਂ ਜਿਹੜਾ ਸੀਜ਼ਨ ਪੂਰੇ ਜ਼ੋਰਾਂ ਤੇ ਹੈ ਹੁਣ, ਕਿਉਂਕਿ ਇੱਕ ਆਸਮਾਨ ਤੇ ਜਦੋਂ ਬੱਦਲ ਚੜ੍ਹ ਕੇ ਆਉਂਦੇ ਹਨ, ਉਹ ਜ਼ਰੂਰ ਇੱਕ ਵਾਰ ਡਰਾ ਦਿੰਦੇ ਹਨ। ਪਰ ਆਖਰ ਇਹ ਕਹਿ ਸਕਦੇ ਹਾਂ ਕਿ ਉਹਦਿਆਂ ਰੰਗਾਂ ਨੂੰ ਉਹੀਓ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਸੋ ਬਹੁਤ ਬਹੁਤ ਹਰ ਇੱਕ ਦੇ ਕਿਸਾਨ ਦੀ ਫਸਲ ਨੂੰ ਰੰਗ ਭਾਗ ਲਾਵੇ ਸਤਿਗੁਰ ਅਤੇ ਦਾਣਾ ਪਾਣੀ ਸਭ ਸਾਂਭਿਆ ਜਾਵੇ ਜੀ। ਬਹੁਤ ਬਹੁਤ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।